ਦੋਸਤੋ, ਸਤਿ ਸ੍ਰੀ ਅਕਾਲ। ਕੱਲ੍ਹ ਯਾਰ ਨਾ ਛੱਬੀ ਤਰੀਕ ਨੂੰ ਥਾਰ ਵਾਲੀ ਉਹ ਬੀਬੀ ਫੜੀ ਤੇ ਕਹਿੰਦੇ ਜੈਸਾ ਕਰੂ ਤੇ ਵੈਸਾ ਕੋਈ ਭਰੂ। ਪਰ ਆਪਣੀ ਯਾਰ ਉਹਦੇ ਨਾਲ ਹਮਦਰਦੀ ਹੈ, ਉਹ ਕਿਵੇਂ ਕਿ ਨੌਜਵਾਨ ਲੜਕੀ ਹੈ, ਪਹਿਲਾਂ ਇੱਕ ਆਪਣਾ ਪਰਚਾ ਮੁਕੱਦਮਾ ਪੈ ਗਿਆ, ਫਿਰ ਜ਼ਮਾਨਤ 'ਤੇ ਆਈ, ਹੁਣ ਫਿਰ ਪੈ ਗਿਆ, ਫਿਰ ਅੰਦਰ ਗਈ। ਪੰਜਾਹ ਲੱਖ ਰੁਪਈਆ ਉਹ ਕਹਿੰਦੀ ਮੇਰੀ ਕੋਠੀ 'ਤੇ ਲੋਨ ਹੈ। ਬੰਦੇ ਨੂੰ ਆਸ ਹੁੰਦੀ ਹੈ ਕਿ ਸੱਤਰ ਅੱਸੀ ਹਜ਼ਾਰ ਤਨਖਾਹ ਹੈ, ਚੱਲ ਤਨਖਾਹ 'ਚੋਂ ਭਰੀ ਜਾਵਾਂਗੇ। ਪਰ ਦੋਸਤੋ, ਸਿਆਣੇ ਕਹਿੰਦੇ ਕਿ ਆਪਦੀ ਚਾਦਰ ਵੇਖ ਕੇ ਪੈਰ ਪਸਾਰੋ। ਜਦੋਂ ਬੰਦਾ ਫੁਕਰੀਆਂ ਮਾਰਦਾ ਨਾ, ਜਿਹੜੀ ਘੜੀ ਸੀ ਨਾ ਇੱਥੇ ਲੱਗੀ ਹੋਈ ਉਹਦੇ ਰੋਲੈਕਸ ਦੀ, ਮੈਂ ਤਾਂ ਕੱਲ੍ਹ ਧਿਆਨ ਨਾਲ ਵੇਖਿਆ, ਲੱਖ ਰੁਪਈਏ ਦੀ ਘੜੀ ਯਾਰ। ਜੇ ਹੁਣ ਸਾਢੇ ਛੇ ਹੋ ਗਏ ਮੰਨ ਲਓ ਜਾਂ ਸਾਢੇ ਸੱਤ ਹੋ ਗਏ, ਜਿਹੜੀ ਲੱਖ ਵਾਲੀ ਹੈ ਉਹ ਵੀ ਦੱਸੂ ਵੀ ਸਾਢੇ ਸੱਤ ਹੋ ਗਏ, ਅਤੇ ਮੇਰੇ ਬੰਨੀ ਹੁੰਦੀ ਹੈ ਸੌ ਰੁਪਈਏ ਵਾਲੀ, ਉਹ ਵੀ ਦੱਸੂ ਸਾਢੇ ਸੱਤ ਹੋ ਗਏ। ਫੇਰ ਆਹ ਐਨਕ ਹੈ, ਇਹ ਨਿਗਾਹ ਵਾਲੀ ਹੈ, ਪੱਚੀ ਸੌ ਦੀ ਹੈ, ਉਹਦੇ ਲੱਗੀ ਯਾਰ ਉਹ ਪੰਜਾਹ ਹਜ਼ਾਰ, ਪਤਾ ਨਹੀਂ ਆਦੇ ਲੱਖ ਦੀ, ਜਿਹੜਾ ਮਫਲਰ ਜਾਂ ਗਲ 'ਚ ਪਾਇਆ ਹੁੰਦਾ, ਮਤਲਬ ਵਗੈਰਾ ਵਗੈਰਾ। ਫਿਰ ਉਹ ਬੀਬੀ ਕੋਲੇ ਦੋ ਥਾਰ ਗੱਡੀਆਂ ਮਿੱਤਰੋ, ਜਿਹੜੀ ਉਹਦੀ ਪ੍ਰੋਪਰਟੀ ਫਰੀਜ਼ ਕੀਤੀ ਹੈ। ਇੱਕ ਬੁਲਟ ਫਰੀਜ਼ ਕਰਤਾ ਉਹ ਬੀਬੀ ਦਾ, ਕੋਠੀ ਫਰੀਜ਼ ਕਰਤੀ। ਉਹ ਕਹਿੰਦੇ ਵੀ ਉਹਦੀ ਆਮਦਨ ਹੈ ਇੱਕ ਕਰੋੜ ਰੁਪਈਆ ਤੇ ਖਰਚਾ ਇੱਕ ਕਰੋੜ ਤੇ ਅਠੱਤੀ ਜਾਂ ਉਨਤਾਲੀ ਲੱਖ, ਮਤਲਬ ਸੈਂਤੀ ਤੋਂ ਅਠੱਤੀ ਲੱਖ ਰੁਪਈਏ ਦਾ ਫਰਕ ਹੈ ਜਾਂ ਤੀਹ ਤੋਂ ਬੱਤੀ ਲੱਖ ਦਾ ਫਰਕ ਹੈ। ਕਹਿੰਦੇ ਤੀਹ ਲੱਖ ਰੱਖ ਲਓ ਚੱਲ, ਵੀ ਉਹ ਕਿੱਥੋਂ ਆਇਆ? ਜਿਹੜੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦਾ ਮੁਕੱਦਮਾ ਹੁੰਦਾ ਨਾ, ਇਹਦੇ 'ਚ ਮਿੱਤਰੋ ਬਚਣਾ ਬਹੁਤ ਔਖਾ ਹੈ, ਲੇਡੀਜ਼ ਨੂੰ ਖਾਸ ਕਰਕੇ। ਹੁਣ ਉਹ ਲੜਕੀ ਕਿੱਥੇ ਜਾਊਗੀ, ਕੀ ਕਰੂਗੀ? ਸਾਰਾ ਉਹਦਾ ਭਵਿੱਖ ਤਬਾਹ ਹੋ ਗਿਆ। ਪਰ ਗੱਲ ਇੰਨੀ ਹੈ, ਵਿੱਚੋਂ ਸਿਆਣੇ ਬੰਦੇ ਇਹ ਵੀ ਕਹਿੰਦੇ ਹੈ ਕਿ ਜਿਹੜੀ ਸਾਡੇ ਨੇੜਲੇ ਮਲੋਟ ਤੋਂ ਆ ਉਹ ਭਰਾ, ਤੇ ਹੁਣ ਉਧਰ ਪਟਿਆਲਾ ਸਾਈਡ ਰਹਿੰਦੇ ਐ, ਮੱਕੜ ਸਾਹਿਬ, ਜਿਹੜੇ ਪ੍ਰੈਸ ਰਿਪੋਰਟਰ ਆਏ, ਜਿਨ੍ਹਾਂ ਨੇ ਪੋਡਕਾਸਟ ਟਾਈਪ ਇੱਕ ਉਹਨਾਂ ਦੀ ਘੰਟੇ ਤੋਂ ਵੱਧ ਦੀ ਇੰਟਰਵਿਊ ਕਰੀ। ਸਾਰੇ ਲੋਕ ਆਖੀ ਜਾਂਦੇ ਯਾਰ ਮੱਕੜ ਉਹਦੇ ਜੋੜਾਂ 'ਚ ਬਹਿ ਗਿਆ ਕੁੜੀ ਦੇ, ਮੱਕੜ ਐਂ ਕਰ ਗਿਆ, ਮੱਕੜ ਉਹ ਕਰ ਗਿਆ। ਪਰ ਮਿੱਤਰੋ, ਗੱਲ ਇੰਨੀ ਹੈ, ਕਿਸੇ ਨਾ ਕਿਸੇ ਰਾਹੀਂ ਉਹਨੂੰ ਲੜਕੀ ਨੂੰ ਪੁੱਛਿਆ ਗਿਆ, ਭਾਵੇਂ ਬਖਤੌਰ ਸਿੰਘ ਢਿੱਲੋਂ ਨੇ ਕਿਹਾ ਕਿ ਇੰਟਰਵਿਊ ਕਿਸੇ ਨੇ ਆਪਦੀ ਸੇਫਟੀ ਵਾਸਤੇ ਕਰਵਾਈ, ਪਰ ਫੈਸਲਾ ਮਿੱਤਰੋ ਉਸ ਦਿਨ ਹੋ ਗਿਆ ਸੀ ਜਦੋਂ ਇਹ ਜੇਲ੍ਹ ਦੇ ਵਿੱਚ ਸੀ ਲੜਕੀ।
ਕਿ ਇਹਦੇ 'ਤੇ ਇੱਕ ਨਵਾਂ ਬਦਨਾਮੀ ਸਰਕਾਰ ਦੀ, ਪੁਲਿਸ ਦੀ, ਪ੍ਰਸ਼ਾਸਨ ਦੀ ਬਹੁਤ ਹੋ ਗਈ। ਉਹ ਕਹਿੰਦੇ ਇਹਦੇ 'ਤੇ ਨਵਾਂ ਕੇਸ ਪਾ ਕੇ ਤੇ ਇਹਨੂੰ ਪੱਕੇ ਤੌਰ 'ਤੇ ਇਹਦਾ ਪ੍ਰਬੰਧ ਕਰ ਦਿੱਤਾ ਜਾਵੇ, ਆਪਦੇ ਗਲੋਂ ਗਲਾਵਾਂ ਲਾਹੁਣ ਵਾਸਤੇ। ਤਾਂ ਉਸੇ ਦੇ ਤਹਿਤ ਹੌਲੀ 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 ਜਾਂਚ ਹੁੰਦੀ ਰਹੀ। ਉਹ ਮੱਕੜ ਦੀ ਇੰਟਰਵਿਊ ਦੇ ਵਿੱਚ ਅਮਨਦੀਪ ਕੌਰ, ਪੰਜਾਬ ਪੁਲਿਸ ਵਾਲੀ ਲੜਕੀ, ਕਹਿ ਰਹੀ ਹੈ, ਕਹਿੰਦੀ ਜੀ ਜਾਂਚ ਹੋ ਰਹੀ ਹੈ, ਮੇਰਾ ਫੋਨ ਉਹਨਾਂ ਕੋਲੇ ਹੈ। ਉਹਨੂੰ ਇਹ ਨਹੀਂ ਪਤਾ ਭਲੀਏ ਮਾਨਸੇ ਤੂੰ ਰੀਲਾਂ ਬਣਾਈਆਂ ਪੰਜਾਬ ਪੁਲਿਸ ਦੇ ਵਿੱਚ ਰਹਿ ਕੇ, ਜਾਣਕਾਰੀ ਹਾਸਲ ਨਹੀਂ ਕੀਤੀ ਵੀ ਤੇਰੇ 'ਤੇ ਕਿਹੋ ਜਿਹੀ ਜਾਂਚ ਕਿਵੇਂ ਦੀ ਹੋ ਸਕਦੀ ਹੈ। ਫਿਰ ਉਹ ਬਾਦਲ ਪਿੰਡ ਨੂੰ ਚੱਲੀ ਬਠਿੰਡੇ ਤੋਂ ਅਤੇ ਵੀਹ ਪੱਚੀ ਕਿਲੋਮੀਟਰ ਆਈ, ਪੱਚੀ ਕਿਲੋਮੀਟਰ ਬਾਦਲ ਪਿੰਡ ਹੈ, ਤੀਹ ਹੋਣਾ। ਅਤੇ ਇੱਥੇ ਜਿਹੜੀ ਅਫਸਾਨਾ ਖਾਨ ਹੈ, ਉਹਨਾਂ ਦੀ ਭੈਣ ਹੈ ਰਫਤਾਰ ਕੌਰ। ਉਹ ਬਾਈ ਗਾਇਕ ਹੁੰਦਾ ਸੀਗਾ ਸੀਰਾ ਖਾਨ ਬਾਦਲ, ਅਫਸਾਨਾ ਖਾਨ ਦਾ ਪਿਤਾ, ਉਹਨਾਂ ਦੀ ਬੇਟੀ ਹੈ, ਉਹਨਾਂ ਦੀ ਫਰੈਂਡ ਸੀ, ਉਹਨੂੰ ਮਿਲਣ ਆਈ ਅਤੇ ਪਿੱਛੇ ਟਰੈਪ ਲੱਗਿਆ ਸੀ ਅਤੇ ਪਿੱਛੇ ਆ ਕੇ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਗੱਲ ਬੜੀ ਵੱਡੀ ਹੈ, ਪੰਜਾਹ ਲੱਖ ਦੀ ਕੋਠੀ ਹੈ, ਉਹ ਜਿਹੜੀ ਪ੍ਰਾਪਰਟੀ ਹੈ, ਥਾਰਾਂ ਹੈ, ਇੱਕ ਲੱਖ ਸੱਤਰ ਹਜ਼ਾਰ ਦਾ ਬੁਲਟ ਹੈ, ਦੋ ਫੋਨ ਹੈ। ਚਲ ਫੋਨ ਤਾਂ ਛੱਡੋ, ਕੋਠੀ ਨਾ ਉਹ ਵਿਕ ਸਕਦੀ ਹੈ, ਕਿਸ਼ਤ ਵਾਲਿਆਂ ਨੇ ਉੱਤੇ ਚੜ੍ਹ ਜਾਣਾ ਮਹੀਨੇ ਤੋਂ। ਪੰਜਾਹ ਲੱਖ ਦੀ ਕਿਸ਼ਤ ਕਿੰਨੀ ਬਣੂਗੀ? ਲੱਖ ਰੁਪਈਏ ਵਾਂਗੂ ਕਿਸ਼ਤ ਬਣਦੀ ਹੋਣੀ ਹੈ, ਚਲ ਪੰਜਾਹ ਹਜ਼ਾਰ ਹੀ ਰੱਖ ਲਓ ਮਹੀਨੇ ਦਾ। ਜੇ ਬੀਬੀ ਚਾਰ ਪੰਜ ਮਹੀਨੇ ਵੀ ਅੰਦਰ ਰਹਿ ਗਈ ਤਾਂ ਢਾਈ ਤਿੰਨ ਲੱਖ ਕਿਸ਼ਤ ਦਾ ਜੁੜ ਜਾਣਾ। ਸੋਰਸ ਆਫ ਇਨਕਮ ਖਤਮ ਹੋ ਗਈ, ਕਿੱਥੋਂ ਆਊਗਾ ਪੈਸਾ? ਤਾਂ ਮਿੱਤਰੋ, ਸਿਆਣੇ ਕਹਿੰਦੇ ਮਾੜੇ ਕੰਮ ਦਾ ਮਾੜਾ ਨਤੀਜਾ। ਭਾਵੇਂ ਇਹਨੇ ਕਿੰਨਾ ਹੀ ਸਮਾਨ ਵੇਚਿਆ ਲਿਆ ਕੇ ਫਿਰੋਜ਼ਪੁਰ ਵੱਲੋਂ, ਜਿਵੇਂ ਲੋਕ ਕਹੀ ਜਾਂਦੇ ਆ, ਕਿਹਦੇ ਆਸਰੇ ਵੇਚਿਆ, ਕਿੰਨਾਂ ਨੂੰ ਪਤਾ ਸੀ? ਕਿਉਂਕਿ ਜਿਹੜਾ ਆਪਣਾ ਸਰਕਲ ਹੁੰਦਾ ਨਾ, ਹਰ ਇੱਕ ਬੰਦੇ ਨੂੰ ਪਤਾ ਹੁੰਦਾ। ਮਹੀਨਾ ਬੰਦਾ ਲੁੱਕ ਛੁਪ ਰੱਖ ਲੂ, ਦੋ ਰੱਖ ਲੂ, ਚਾਰ ਰੱਖ ਲੂ, ਹਰ ਇੱਕ ਨੂੰ ਪਤਾ ਹੁੰਦਾ ਕਿ ਕਿਹੜੇ ਬੰਦੇ ਦੀ ਜਿਹੜੀ ਲਗਜ਼ਰੀ ਲਾਈਫ ਹੈ। ਅਤੇ ਫਿਰ ਬੰਦਾ ਕਹਿੰਦਾ ਯਾਰ ਪੈਸਾ ਕਿੱਥੋਂ ਆਉਂਦਾ? ਫਿਰ ਜਦੋਂ ਕਿ ਇਹਨੇ ਕੋਠੀ ਲੈ ਲਈ ਤਾਂ ਇਹਦੇ ਜਿਹੜੇ ਸਰਕਲ ਵਾਲੀਆਂ ਲੜਕੀਆਂ ਹੈ, ਲੜਕੇ ਹੈ ਇਹਦੇ ਨਾਲ ਨੌਕਰੀ ਕਰਨ ਵਾਲੇ, ਉਹਨਾਂ ਨੇ ਵੇਖਿਆ ਹੋਣਾ ਯਾਰ ਇਹਨੇ ਕੋਠੀ ਲੈ ਲਈ। ਇਹਨੇ ਦੱਸਿਆ ਹੋਣਾ ਵੀ ਮੇਰਾ ਤਾਂ ਇੰਨਾ ਲੋਨ ਕਰਾਇਆ ਮੈਂ ਤਾਂ ਬਈ, ਪਰ ਰੋਜ਼ ਯਾਰ ਥਾਰ 'ਤੇ ਡਿਊਟੀ ਜਾਣਾ, ਉਹਦਾ ਡੀਜ਼ਲ, ਲੋਕਾਂ ਕੋਲੇ ਗੰਦੀਆਂ ਜਿਹੀਆਂ ਰਿਟਜ ਅਤੇ ਸਿਫਟ ਹੈ ਲੱਖ ਲੱਖ ਰੁਪਈਏ ਵਾਲੀਆਂ, ਅਤੇ ਲੋਕ ਅੱਠ ਅੱਠ ਸੌ ਦੇ ਟਾਇਰ ਪਵਾਉਂਦੇ ਆ ਲੈ ਕੇ ਪੁਰਾਣੇ, ਪੈਂਚਰ ਲਈ ਫਿਰਦੇ ਆ ਕਈ ਕਈ ਦਿਨ, ਪੈਂਚਰ ਲਵਾ ਲਿਆ, ਦਸ ਦਸ ਪੈਂਚਰ ਹੈ ਬਾਈ ਜੀ।
ਕਿਸੇ ਤੋਂ ਨਹੀਂ ਕਿਸ਼ਤ ਭਰੀ ਦੀ, ਕਿਸੇ ਕੋਲੇ ਨੋਟ ਨਹੀਂ ਪਏ, ਖਰਚੇ ਇੰਨੇ ਐ, ਮਹਿੰਗਾਈ ਇੰਨੀ ਐ, ਚਾਲੀ ਰੁਪਈਏ ਆਟਾ ਹੈ, ਕਿੱਥੋਂ ਲਿਆਊਗਾ ਬੰਦਾ ਯਾਰ? ਤਾਂ ਕਹਿਣ ਤੋਂ ਭਾਵ ਜਿਹੜੀ ਥਾਰ ਵਾਲੀ ਬੀਬੀ ਹੈ, ਜੇ ਤਾਂ ਸਿਆਣੀ ਹੁੰਦੀ ਫੇਰ ਗੱਲ ਉੱਥੇ, ਜਿਵੇਂ ਭਾਈ ਅੰਮ੍ਰਿਤਪਾਲ ਉਮਰ ਦੇ ਵਿੱਚ ਮਾਰ ਖਾ ਗਿਆ, ਉਵੇਂ ਜੇ ਬੀਬੀ ਦੀ ਉਮਰ ਹੁੰਦੀ ਪੰਜਾਹ ਤੋਂ ਉੱਤੇ ਤਾਂ ਇਹ ਕਿਸੇ ਤੋਂ ਰਾਏ ਲੈਂਦੀ, ਕਿਸੇ ਦੀ ਆਖੀ ਮੰਨਦੀ, ਆਪਦਾ ਆਸੇ-ਪਾਸੇ ਹੋ ਜਾਂਦੀ ਤੇ ਦੜ ਵੱਟ ਜ਼ਮਾਨਾ ਕੱਟ, ਭਲੇ ਦਿਨ ਆਉਣਗੇ। ਪਰ ਇਹ ਤਾਂ ਕਹਿੰਦੀ ਵੀ ਥਾਰ ਦੀ ਜ਼ਮਾਨਤ ਹੋ ਗਈ, ਉਹੇ ਜਿਹਾ ਗਾਣਾ ਲਾ ਕੇ ਯਾਰੋ, ਫਿਰ ਬੁਲਟ ਦੀ ਰੇਸ ਦੇ ਕੇ ਇੱਕ ਮੇਰੇ ਵਰਗਾ ਸਾਈਡ ਤੋਂ ਹੋਰ ਵੀਡੀਓ ਬਣਾ ਰਿਹਾ। ਇੱਕ ਦਿਨ ਪਹਿਲਾਂ ਆ ਤੁਸੀਂ ਨਾਲ ਨਾਲ ਵੀਡੀਓ ਵੇਖ ਰਹੇ ਹੋ। ਤਾਂ ਫਿਰ ਪਤਾ ਕੀ ਹੁੰਦਾ, ਜਿਹੜਾ ਬੰਦਾ ਨਹੀਂ ਵੀ ਨਾ ਉਹਦੇ ਰੜਕਦੀ ਰਹਿੰਦੀ ਹੈ, ਕਿਉਂਕਿ ਜਦੋਂ ਮੱਕੜ ਆਇਆ, ਹੁਣ ਲੋਕ ਮੱਕੜ ਨੂੰ ਆਖੀ ਜਾਂਦੇ ਆ ਸਿਮਰਨਜੋਤ ਭਰਾ ਨੂੰ, ਪਰ ਯਾਰ ਇਹ ਜਿਹਾ ਮੱਕੜ ਆਇਆ, ਧਰਮਰਾਜ ਬਣ ਬਹਿੰਦਾ ਸੀ ਕਿ ਜੈ ਵੱਡੀ ਦਾ ਦਾਰੂ ਪੀ ਕੇ, ਉਹ ਗੱਲ ਹੈ, ਧਰਮਰਾਜ ਬਣ ਗਿਆ ਮੱਕੜ। ਤਾਂ ਇੰਟਰਵਿਊ ਲੈਣ ਆਇਆ ਬਠਿੰਡੇ ਕੋਠੀ 'ਚ ਪਤੰਦਰ, ਤੇ ਜੋੜਾਂ 'ਚ ਬਹਿ ਗਿਆ ਥਾਰ ਵਾਲੀ ਬੀਬੀ ਦੇ। ਪਰ ਹੋਇਆ ਮਾੜਾ ਯਾਰ, ਇਹ ਕਹਿਣਾ ਪਊ, ਕੋਈ ਬੰਦਾ ਇੰਟਰਵਿਊ ਕਰਾ ਕੇ ਆਪਦੀ ਸਾਈਡ ਸੇਫ ਕਰ ਗਿਆ ਤੇ ਇਹਨੂੰ ਵਿਚਾਰੀ ਨੂੰ ਸਾਰੀ ਜ਼ਿੰਦਗੀ ਇਹਦੀ, ਕਿਉਂਕਿ ਕੋਠੀ ਤੇ ਲੋਨ ਹੈ, ਉਹ ਸਰਕਾਰੀ ਪ੍ਰਾਪਰਟੀ ਹੋ ਗਈ, ਫਰੀਜ਼ ਹੋ ਗਈ, ਵੇਚ ਸਕਦੀ ਨਹੀਂ, ਲੋਨ ਭਰੂ ਕਿੱਥੋਂ? ਲਾਸਟ ਤੇ ਉਹਨੂੰ ਢਾਉਣਾ ਹੀ ਪੈਣਾ ਜਾਂ ਬੈਂਕ ਨੇ ਉਹਨੂੰ ਕਬਜ਼ਾ ਲੈ ਲੈਣਾ, ਕੁਰਕੀ ਕਰ ਦੇਣੀ ਹੈ। ਇਹਦੇ ਬੁੱਢੇ ਮਾਂ-ਬਾਪ ਕਿੱਥੇ ਜਾਣਗੇ, ਕਿਵੇਂ ਰੁਲਣਗੇ? ਇਹ ਬਹੁਤ ਸਾਰੀਆਂ ਗੱਲਾਂ ਮਿੱਤਰੋ, ਪਰ ਮਾੜੇ ਕੰਮ ਦਾ ਕਹਿੰਦੇ ਮਾੜਾ ਨਤੀਜਾ ਤੇ ਮਾੜਾ ਹੋਇਆ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।